ਪਿੰਦਰ ਸਿੰਘ, ਕਿਤੇ ਤੁਸੀਂ ਗੇੜਾ ਮਾਰ ਲਿਆ ਕਰੋ ਦੋਵੇਂ ਜੀ, ਤੁਹਾਡਾ ਦਿਲ ਹੀ ਨਹੀਂ ਕਰਦਾ ਸਾਡੇ ਕੋਲ ਆਉਣ ਨੂੰ।
ਉਹ ਨਹੀਂ ਮਾਸੜ ਜੀ, ਇਹੋ ਜਿਹੀ ਤੇ ਕੋਈ ਗੱਲ ਨਹੀਂ ਆ, ਬਸ ਏਦਾਂ ਹੀ ਤੁਹਾਨੂੰ ਪਤਾ ਘਰਾਂ ਦੇ ਕੰਮਾਂ ਕਾਰਾਂ ਚੋਂ ਨਿਕਲਿਆ ਨਹੀਂ ਜਾਂਦਾ।
ਉਹ ਕੰਮ ਤਾਂ ਸਾਰੀ ਉਮਰ ਹੀ ਨਹੀਂ ਮੁੱਕਣੇ। ਹੁਣ ਤੈਨੂੰ ਪਤਾ ਸਾਡਾ ਕਿਹੜਾ ਕੋਈ ਮੁੰਡਾ ਵਾ, ਕੁੜੀ ਕੁੜੀ ਹੈਗੀ ਆ, ਇਹਦੇ ਕਰਕੇ ਅਸੀਂ ਇੱਥੇ ਆ ਜਾਂਦੇ ਆ, ਇਹੋ ਸਾਡੀ ਰਿਸ਼ਤੇਦਾਰੀ ਆ। ਠੀਕ ਆ ਕਿ ਨਹੀਂ? ਚੱਲ ਤੁਹਾਡੇ ਵਰਗਾ ਕਿਤੇ ਜਾਵੇ ਨਾਲ ਉਹਨੂੰ ਨਵ ਵਰਗੀ ਨੂੰ ਲੈ ਆਇਆ ਕਰ ਨਾਲ, ਕਿਤੇ ਬੰਦਾ ਰਾਤ ਰਹੇ, ਗੱਪਸ਼ਪ ਮਾਰੇ, ਹੋਰ ਇੱਥੋਂ ਕੀ ਲੈ ਜਾਣਾ ਵਾ?
ਆਹ ਨਹੀਂ, ਕੋਈ ਗੱਲ ਨਹੀਂ, ਆਵਾਂਗੇ ਹੁਣ ਜਿੱਦਣ ਵੀ ਕਿਤੇ ਉੱਧਰ ਨੂੰ ਗੇੜਾ ਲੱਗਾ ਨਾ ਤਾਂ ਜ਼ਰੂਰ ਆਵਾਂਗੇ।
ਟਾਈਮ ਕੱਢਿਆ ਕਰੋ, ਆਇਆ ਜਾਇਆ ਕਰੋ, ਰਿਸ਼ਤੇਦਾਰੀ ਆ। ਠੀਕ ਆ ਕਿ ਨਹੀਂ?
ਹਾਂਜੀ ਹਾਂਜੀ,
ਬੰਦਾ ਸੋਹਣਾ ਲੱਗਦਾ ਵਾ।
ਇਹ ਤਾਂ ਹੈ ਹੀ।
ਤੇ ਤੁਸੀਂ ਇੱਥੋਂ ਨਿਕਲਦੇ ਹੀ ਨਹੀਂਗੇ। ਇਹ ਕੰਮਕਾਰ ਜਿਹੜੇ ਆ ਇਹ ਤੇ ਝਮੇਲੇ ਦੁਨੀਆ ਦੇ ਚੱਲਦੇ ਰਹਿਣੇ ਤੇ ਮੁੱਕਣੇ ਨਹੀਂਗੇ।
ਆਹ ਠੀਕ ਆ ਗੱਲ ਤੇ ਤੁਹਾਡੀ ਵੈਸੇ।
ਠੀਕ ਆ ਨਾ?
ਕੋਈ ਗੱਲ ਨਹੀਂ, ਆਵਾਂਗੇ ਹੁਣ ਕਿਸੇ ਦਿਨ ਨਾ।
ਆਹੋ।
ਹਾਂਜੀ।
ਹੋਰ ਕਿੱਦਾਂ, ਕਣਕ ਕੁਣਕ ਬੀਜ ਲਈ ਆ?
ਹਾਂਜੀ, ਬੀਜਤੀ ਹੈ।
ਅੱਛਾ ਅੱਛਾ, ਕਿਹੜਾ ਬੀਜ ਬੀਜਿਆ?
ਹਾਂਜੀ, ਬੀਜੇ ਨਾ ਵਾਹਵਾ ਦੋ ਤਿੰਨ।
ਰਲਾ ਕੇ ਬੀਜੇਗਾ ਸਿੰਗਲ ਸਿੰਗਲ ਹੀ?
ਨਹੀਂ, ਬੀਜੇ ਤਾਂ ਸਿੰਗਲ ਸਿੰਗਲ ਹੀ ਵਾਹਵਾ ਝਾੜ ਦਾ ਪਤਾ ਲੱਗ ਜਾਂਦਾ ਹੈ।
ਅੱਛਾ ਅੱਛਾ, ਆਹੋ ਇਹ ਤਾਂ ਹੈ।
ਹਾਂਜੀ।
ਆ ਲੋ।
ਹਾਂ, ਲੈ ਆਈ ਇਹਨੂੰ।
ਆਹ
ਉਹ ਮੈਨੂੰ ਇੱਕ ਤੇ ਇਹਦਾ ਨਾਂ ਭੁੱਲ ਜਾਂਦਾ। ਉਹ ਬੱਲੇ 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 ਬੱਲੇ,
ਨਾ ਤਾਂ ਮੈਨੂੰ ਵੀ ਭੁੱਲ ਜਾਂਦਾ ਈ, ਕੀ ਨਾਂ ਪਿੰਦਰ ਇਹਦਾ?
ਨਾ ਇਹਦਾ ਰੋਜ਼ਦੀਪ।
ਆਹੋ ਮੈਨੂੰ
ਰੋਜ਼ਦੀਪ। ਇਹ ਸੁੱਤੀ ਆ।
ਇਹ ਦਿਨੇ ਸੁੱਤੀ ਰਹਿੰਦੀ ਏ ਤੇ ਰਾਤ ਰਿਓ ਵੇਖੀ ਰਾਤ ਨੂੰ ਕਿੱਦਾਂ ਜਗਾਉਂਦੀ ਤੁਹਾਨੂੰ।
ਮੇਰੀ ਗੱਲ ਸੁਣ, ਇਹ ਅੰਦਰ ਹੀ ਤੇਰੇ ਵਰਗੀ ਲੱਗਣ ਡਈ ਆ ਮੈਨੂੰ।
ਇਹ ਤੇ ਆ ਮਾਸੜ ਜੀ ਘਰ ਦੇ ਜੀਆਂ ਤੇ ਜਾਣਾ ਜਾਣੇ ਨੇ।
ਹਾਂ ਚੱਲ ਵਧੀਆ ਵਾ, ਰੌਣਕ ਹੋ ਗਈ ਤੁਹਾਡੇ ਘਰ ਹੈਂ।
ਤੇ ਹੋਰ ਬਿਲਕੁਲ ਤੇ
ਹੁਣ ਇਹਨੂੰ ਪਤਾ ਨਹੀਂ ਵੀ ਦੱਸ ਮੇਰਾ ਨਾਨੂ ਆਇਆ, ਉੱਠ ਹੈਂ ਵੇਖ ਲੈ।
ਇਹ ਆ ਵੀ ਆਰੇ ਲੱਗੇ ਰਹੀਦਾ ਇਹਦੇ ਨਾਲ।
ਆਹੋ ਚੱਲ ਨਿੱਕੇ ਨਿਆਣੇ ਨਾਲ ਪ੍ਰੇਮ ਹੋ ਜਾਂਦਾ ਸਾਰਿਆਂ ਦਾ, ਚੰਗਾ ਲੱਗਦਾ ਵਾ।
ਹਾਂਜੀ।
ਹੈਂ,
ਹਜੇ ਮੈਂ ਤੇ ਡਰਦਾ ਹੀ ਨਹੀਂ ਚੁੱਕਦਾ ਮੈਨੂੰ।
ਥੋੜ੍ਹੀ ਜਿਹੀ ਵੱਡੀ ਹੋ ਜੇ ਨਾ ਤੇ ਫਿਰ ਅਸੀਂ ਇਹਨੂੰ ਆਪਣੇ ਕੋਲ ਵੀ ਰੱਖਿਆ ਕਰਾਂਗੇ।
ਠੀਕ ਹੈ।
ਹੁਣ ਮਾਂ ਦਾ ਦੁੱਧ ਦੱਧ ਪੀਂਦੀ ਆ ਨਾ, ਤੇ ਥੋੜ੍ਹੀ ਜਿਹੀ ਵੱਡੀ ਹੋ ਜਾਏਗੀ ਨਾ ਜਦੋਂ।
ਹਾਂਜੀ ਹਾਂਜੀ,
ਨਹੀਂ, ਨਾਲ ਆਂਦੀ ਸ਼ੀਸ਼ੀ ਵੀ ਲਾਈ ਹੈ।
ਅੱਛਾ
ਆਹੋ ਫਿਰ ਮੈਂ ਚੱਲ ਅਸੀਂ ਵੀ ਲੈ ਲੂ ਜਾਇਆ ਕਰਾਂਗੇ।
ਆਹੋ ਚੱਲ ਕੋਈ ਗੱਲ ਨਹੀਂ। ਉਹ ਨਿਆਣੇ ਦੀ ਰੌਣਕ ਬੜੀ ਹੁੰਦੀ ਉਹ ਘਰ 'ਚ, ਬੰਦਾ ਸ਼ਦਾਈਆਂ ਵਾਂਗੂ ਐਵੇਂ ਕਵਾਈ ਜਾਂਦਾ ਉਹਨੂੰ ਹਨਾ, ਉੱਦਾਂ ਇਕੱਲਾ ਬੈਠਾ ਬੰਦਾ ਕਿਹਦੇ ਨਾਲ ਬੋਲੇ।
ਬਿਲਕੁਲ। ਤੇ ਨਾ ਨਾ ਨਾ।
ਚੱਲ ਵਧੀਆ ਵਾ। ਉਹ ਫੜ ਆ, ਮੇਰੇ ਤੇ ਹੱਥਾਂ 'ਚ ਵੀ ਨਹੀਂ ਆਉਂਦੀ, ਹੋਰ ਤਰ੍ਹਾਂ ਲੱਗਦੀ ਹੈ ਮੈਨੂੰ।
ਹੁਣ ਹੋਰ ਕੁਝ ਤੇ ਹੈਗਾ ਨਹੀਂ ਆ, ਇਹੋ ਹੀ ਚੱਲ ਰੱਖ ਦਿੰਨੀ ਆ। ਤੇ ਕੋਈ ਆਇਆ ਹੋਏ ਚਾਹ ਦੇ ਨਾਲ ਕੁਝ ਨਾ ਕੁਝ ਤੇ ਰੱਖਣਾ ਹੀ ਪੈਂਦਾ ਵਾ। ਜੇ ਕਿਤੇ ਮੰਮੀ ਨੂੰ ਪਤਾ ਲੱਗ ਗਿਆ ਨਾ ਤੇ ਮੰਮੀ ਨੇ ਔਖੀ ਹੋਣਾ ਵਾ ਵੀ ਇਹਨਾਂ ਨੂੰ ਫੋਕੀ ਚਾਹ ਪਿਆਉਣੀ ਸੀ। ਇਦਾਂ ਹੀ ਫੇਰ ਰੱਖ ਦਿੰਨੀ ਆ। ਜੇ ਕੋਈ ਆਇਆ ਹੋਏ ਤੇ ਕਿਸੇ ਨੂੰ ਨਾਲ ਕੁਝ ਦੇਣਾ ਹੀ ਪੈਂਦਾ ਵਾ, ਫੋਕੀ ਚਾਹ ਦਿੰਦੇ ਚੰਗੇ ਵੀ ਨਹੀਂ ਲੱਗੀਦਾ।
ਨਵਦੀਪ ਲੈ ਆਇਆ ਚਾਹ।
ਆ ਵੇਖੋ ਆ ਗਈ ਆ।
ਆ ਜਾ ਆ ਜਾ,
ਹੁਣ ਟਾਈਮ ਤੇ ਲੱਗ ਹੀ ਜਾਂਦਾ ਵਾ ਨਾ ਚੀਜ਼ ਬਣਾਉਣ ਤੇ।
ਫੜੋ ਮਾਸੜ ਜੀ।
ਪੀ ਲੈ ਚਾਹ ਤੂੰ।
ਆ ਫੜਿਓ ਤੁਸੀਂ ਕੁੜੀ ਨੂੰ ਤੇ ਮੈਂ ਵੀ ਨਾ ਹੱਥ ਧੋਵਾਂ ਕੋਈ ਆਈਏ ਨਾ ਫੜਿਓ।
ਲਿਆ ਨਾਲੇ ਮੈਂ ਸ਼ਰਨ ਨੂੰ ਮਿਲ ਆਵਾਂ, ਚਾਹ ਪਾਣੀ ਪੀ ਲਿਆ ਵਾ, ਉਹਨੇ ਕਹਿਣਾ ਡੈਡੀ ਆਇਆ ਹੀ ਨਹੀਂ। ਉਹ ਵਾਹਿਗੁਰੂ। ਬੈਠੀ ਆ ਪੁੱਤ?
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਆ, ਤੁਸੀਂ ਸੁਣਾਓ?
ਬਸ ਵਧੀਆ, ਸਿਹਤ ਠੀਕ ਆ?
ਹਾਂਜੀ, ਠੀਕ ਠਾਕ ਆ।
ਆ ਲੈ ਫੜ ਫਿਰ ਇਹਨੂੰ, ਇਹਦਾ ਨਾਂ ਹੀ ਬੜਾ ਅਨੋਖਾ ਜਿਹਾ ਰੱਖਿਆ ਵਾ।
ਕੋਈ ਗੱਲ ਨਹੀਂ ਡੈਡੀ ਜੀ, ਤੁਸੀਂ ਰੋਜ਼ ਕਹਿ ਲਿਆ ਕਰੋ।
ਹਾਂ, ਮੈਂ ਰੋਜ਼ ਹੀ ਕਿਹਾ ਕਰਨਾ, ਏਡਾ ਲੰਮਾ ਮੇਰੇ ਕੋਲ ਨਹੀਂ ਬੋਲਿਆ ਜਾਂਦਾ।
ਹਾਂਜੀ।
ਹੋਰ ਠੀਕ ਠਾਕ ਆ ਸਭ?
ਹਾਂਜੀ, ਸਭ ਠੀਕ ਠਾਕ ਆ, ਤੁਸੀਂ ਸੁਣਾਓ?
ਵਧੀਆ, ਬਸ ਅਸੀਂ ਵੀ ਆਏ ਵਾਹਵਾ ਚਿਰਾਂ ਦੇ, ਚਾਹ ਪਾਣੀ ਪੀ ਲਿਆ ਵਾ।
ਆਹੋ, ਮੰਮੀ ਆਏ ਸੀ ਅੱਗੇ ਤੇ ਕਹਿਣ ਡੈਡੀ ਉੱਧਰ ਬੈਠੇ ਆ।
ਮੈਂ ਕੁੜੀ ਕਹੂਗੀ ਵੀ ਆਇਆ ਨਹੀਂ ਡੈਡੀ।
ਮੈਂ ਕਿਹਾ ਮੰਮੀ ਨੂੰ ਕਹਿਣ ਡਈ ਵੀ ਲੈ ਆਉਣਾ ਸੀ ਡੈਡੀ ਨੂੰ ਇੱਥੇ।
ਉਹ ਮੈਂ ਤੇਰੇ ਦਿਓਰ ਨਾਲ ਗੱਲੀਂ ਪੈ ਗਿਆ ਉੱਥੇ।
ਅੱਛਾ।
ਹਾਂ।
ਠੀਕ ਆ।
ਹੋਰ ਪੁੱਤ ਸੁਣਾ ਤੂੰ?
ਹਾਂਜੀ, ਸਭ ਠੀਕ ਠਾਕ ਆ।
ਟੱਬਰ ਹੁਣ ਠੀਕ ਆ? ਕੋਈ ਮਾੜੀ ਚੰਗੀ ਤਾਂ ਨਹੀਂ ਕਰਦੇ?
ਨਹੀਂ ਨਹੀਂ, ਕੋਈ ਨਹੀਂ ਕਰਦੇ, ਸਾਰੇ ਠੀਕ ਨੇ।
ਹੈਂ? ਕੋਈ ਦਿਲ 'ਚ ਗੱਲ ਨਹੀਂ ਰੱਖਣੀ, ਜੇ ਕੋਈ ਗੱਲ ਹੋਵੇ ਤਾਂ ਜ਼ਰੂਰ ਦੱਸ ਦੀਂ।
ਨਹੀਂ, ਕੋਈ ਨੀ ਡੈਡੀ ਜੀ, ਤੁਹਾਨੂੰ ਦੱਸਣਾ, ਮੈਂ ਕਿਹਨੂੰ ਦੱਸਣਾ ਵਾ।
ਆਹੋ, ਤੇ ਹੋਰ ਕੋਈ ਗੱਲਬਾਤ?
ਬਸ ਠੀਕ ਠਾਕ ਆ, ਤੁਸੀਂ ਸੁਣਾਓ?
ਬਸ ਵਧੀਆ, ਆਪਣਾ ਵੀ ਟਾਈਮ ਪਾਸ ਹੋਣ ਡਿਆ। ਮਾਂ ਤੇਰੀ ਆਂਦੀ ਚੱਲ ਕੁੜੀ ਨੂੰ ਕੁਝ ਖਾਣ ਨੂੰ ਦੇ ਆਈਏ।
ਚੱਲ ਕੋਈ ਗੱਲ ਨਹੀਂ, ਫਿਰ ਕੀ, ਮੁੜ ਕੇ ਆ ਜਾਂਦਾ ਕਿ ਮੰਮੀ ਵੀ ਕਹਿਣ ਡਈ ਸੀ ਟਾਈਮ ਨਹੀਂ ਲੱਗਾ।
ਤੇ ਚੱਲ ਕੋਈ ਗੱਲ ਨਹੀਂ, ਅਸੀਂ ਪੁੱਤ ਕਿੱਥੇ ਜਾਣਾ ਹੁੰਦਾ ਵਾ, ਤੇਰੇ ਕੋਲ ਹੀ ਅਸੀਂ ਆਉਣਾ ਵਾ, ਠੀਕ ਆ ਕਿ ਨਹੀਂ? ਤੇ ਚੱਲ ਇਹ ਆ ਵੀ ਹੁਣ ਮੁੜ ਕੇ ਕਿਤੇ ਫਿਰ ਲੀੜਾ ਕੱਪੜਾ ਵੀ ਲਿਆਵਾਂਗੇ ਇਹਦਾ ਚੱਜ ਦਾ।
ਕੋਈ ਗੱਲ ਨਹੀਂ, ਫਿਰ ਕੀ ਆ, ਆਪੇ ਆਜੂ ਲੀੜਾ ਕੱਪੜਾ ਵੀ।
ਠੀਕ ਆ, ਹੋਰ?
ਹੋਰ ਠੀਕ ਆ, ਤੁਸੀਂ ਦੱਸੋ?
ਬਸ ਵੇਖ ਲੈ, ਹੁਣ ਚੱਲ ਜਾਣਾ ਹੋਰ ਘੜੀ ਕੁ ਨੂੰ, ਜਾ ਕੇ ਫਿਰ ਕੋਈ ਕੰਮ ਕਾਰ ਕਰਾਂਗੇ ਮਾੜਾ ਮੋਟਾ।
ਹਾਂਜੀ। ਤੇ ਰਹਿ ਪੈਂਦੇ, ਕੱਲ ਨੂੰ ਚੱਲ ਜਾਂਦੇਗਾ।
ਤੈਨੂੰ ਤਾਂ ਪੁੱਤ ਪਤਾ ਵਾ, ਜਦੋਂ ਵੀ ਆਈਏ ਤੇ ਗੇਟ ਬੰਦ ਕਰਕੇ ਆਈਦਾ ਜਿੰਦਰਾ ਲਾ ਕੇ, ਹੈਂ? ਤੇ ਫਿਰ ਡੰਗਰ ਵੀ ਇੱਕ ਦੋ ਹੈਗੇ ਆ ਤੇ ਕੌਣ ਉਹਨਾਂ ਨੂੰ ਪੱਠੇ ਪਾਵੇ?
ਠੀਕ ਆ। ਹਾਂ, ਚੱਲ ਉਹਨਾਂ ਵੀ ਵੇਖਣਾ ਹੁੰਦਾ ਫਿਰ।
ਤੇ ਕੋਈ ਗੱਲ ਨਹੀਂ, ਤੇ ਬਾਕੀ ਤੂੰ ਆਪਣਾ ਧਿਆਨ ਰੱਖੀ।
ਨਹੀਂ ਡੈਡੀ ਜੀ, ਕੋਈ ਗੱਲ ਨਹੀਂ, ਆਪਾਂ ਠੀਕ ਆ ਇੱਥੇ।
ਹਾਂ।
ਹਾਂਜੀ।
ਚਲੋ ਵਧੀਆ ਵਾ, ਉਦਾਂ ਵੇਖ ਅੱਗੇ ਨਾਲੋਂ ਵੱਡੀ ਵੱਡੀ ਲੱਗਣ ਡੈ ਪਈ ਹੈਂ।
ਹਾਂ, ਤੁਸੀਂ ਉੱਥੇ ਹਸਪੀਟਲ ਹੀ ਵੇਖੀ ਨਾ, ਮੁੜ ਕੇ ਆਏ ਨਹੀਂ ਨਾ।
ਹਾਂ, ਇਹ ਆ ਵੀ ਚੱਲ ਹੁਣ ਜਦੋਂ ਸਵਾ ਮਹੀਨੇ ਦੀ ਹੋਏਗੀ ਨਾ, ਫਿਰ ਇਹਨੂੰ ਲੈ ਕੇ ਆਵੀਂ ਤੇ ਨਾਲੇ ਰਹੀਂ ਦੋ ਚਾਰ ਦਿਨ।
ਨਹੀਂ, ਕੋਈ ਨਹੀਂ, ਆਉਂਗੀ ਫਿਰ ਮੈਂ।
ਠੀਕ ਆ?
ਹਾਂਜੀ।
ਆਹੋ, ਚੱਲ ਵਧੀਆ, ਨਾਲੇ ਹੁਣ ਜਾਇਆ ਕਰੇਂਗੀ ਨਾ ਤੇ ਨਾਲ ਇਹਨੇ ਹੋਇਆ ਕਰਨਾ, ਰੌਣਕ ਹੋ ਜਾਊਗੀ।
ਹਾਂਜੀ।
ਜਦੋਂ ਥੋੜੀ ਜਿਹੀ ਵੱਡੀ ਹੋ ਜਾਏਗੀ, ਅਸੀਂ ਰੱਖ ਲਿਆ ਕਰਨੀ ਆਪਣੇ ਕੋਲ।
ਠੀਕ ਆ।
ਹੈਂ?
ਠੀਕ ਆ।
ਆਹੋ।
ਮੰਮੀ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕਿੱਥੇ ਗਿਆ ਹਾਂ?
ਮੈਂ ਗਿਆ ਸੀ ਬੰਬੀ ਤੇ।
ਹਾਂ।
ਤੇ ਤੁਸੀਂ ਕਦੋਂ ਦੇ ਆਏ ਹੋ?
ਅਸੀਂ ਤੇ ਚਾਹ ਪਾਣੀ ਵੀ ਪੀ ਲਿਆ ਤੇ ਤੂੰ ਕਿਤੇ ਗਿਆ, ਆਇਆ ਹੀ ਨਹੀਂ ਮੁੜ ਕੇ ਛੇਤੀ।
ਠੀਕ ਆ, ਠੀਕ ਆ। ਨਹੀਂ, ਮੈਂ ਗਿਆ ਸੀਗਾ ਬੰਬੀ ਤੇ।
ਅੱਛਾ ਅੱਛਾ।
ਹਾਂਜੀ, ਹੋਰ ਸੁਣਾਓ, ਠੀਕ ਠਾਕ?
ਹਾਂ, ਵਧੀਆ, ਠੀਕ ਠਾਕ।
ਤੇ ਪੀ ਲਈ ਚਾਹ?
ਰਾਜ। ਆਹੋ, ਨਾ ਉਹਨੇ ਚਾਹ ਬਣਾਈ, ਪਾਣੀ ਧਾਣੀ ਪਿਆ ਲਿਆ, ਕੁੜੀ ਨੂੰ ਵੀ ਅਸੀਂ ਤੇ ਮਿਲ ਲਿਆ ਤੇ ਤੂੰ ਕਿੱਥੇ ਬੈਠਾ ਰਿਹਾ, ਕਿਸੇ ਨਾਲ ਗੱਲੀ ਪੈ ਗਿਆ?
ਠੀਕ ਆ, ਠੀਕ ਆ। ਮੈਂ ਉੱਧਰ ਗਿਆ, ਮੈਨੂੰ ਕੰਮ ਹੀ ਮਾੜਾ ਜਿਹਾ।
ਹੂੰ।
ਉਹ ਮੁੰਡਾ ਆ ਗਿਆ, ਫਿਰ ਮੈਂ ਉੱਥੇ ਬੈਠਾ ਰਿਹਾ, ਟਾਈਮ ਲੱਗ ਗਿਆ।
ਅੱਛਾ।
ਮੈਨੂੰ ਪਤਾ ਹੀ ਨਹੀਂ ਤੁਸੀਂ ਆਏ ਹੋ, ਇਹਨੂੰ ਫੋਨ ਵੀ ਨਹੀਂ ਕੀਤਾ ਮੈਨੂੰ ਸਰ ਨੇ।
ਮੈਂ ਅੱਜ ਪੁੱਤ ਫੋਨ ਉਦਾਂ ਹੀ ਨਹੀਂ ਕੀਤਾ, ਮੈਂ ਕਿਹਾ ਚੱਲ ਅੱਜ ਏਦਾਂ ਹੀ ਚੱਲ ਜਾਂਦੇ।
ਠੀਕ ਆ। ਡੈਡੀ ਵੀ ਆਏ ਆ?
ਤੇ ਆ ਡੈਡੀ ਆਏ ਨੇ, ਬੈਠੇ ਨੇ।
ਠੀਕ ਆ।
ਤੇ ਗੱਲ ਸੁਣ ਮੇਰੀ।
ਹਾਂਜੀ।
ਮੈਂ ਹੁਣ ਚੱਲ ਇੱਥੇ ਹੈ ਨਹੀਂ ਕੋਈ ਵੀ, ਤੇ ਅੱਜ ਮੰਮੀ ਵੀ ਆਖਣ ਡਏ ਕਿਤੇ ਗਏ ਨੇ।
ਹਾਂਜੀ। ਹਾਂਜੀ।
ਤੇ ਮੈਂ ਕਿਹਾ ਚੱਲ ਪੁੱਤ, ਹੁਣ ਇਹਨਾਂ ਦਾ ਮਾਵਾਂ ਧੀਆਂ ਦਾ ਧਿਆਨ ਰੱਖਿਆ ਕਰ ਆਪ ਹੀ, ਠੀਕ ਆ?
ਨਹੀਂ ਨਹੀਂ, ਉਹ ਤੇ ਰੱਖਣਾ ਹੀ ਆ, ਮੈਨੂੰ ਰੱਖਣਾ ਹੀ ਪੈਂਦਾ, ਤੁਹਾਨੂੰ ਪਤਾ ਵਾ ਵੀ ਘਰ ਦਾ ਕਿੱਦਾਂ ਦਾ ਹਨਾ ਸਿਸਟਮ ਆ।
ਹੂੰ ਹੂੰ
ਤੇ ਮੈਂ ਸਗੋਂ ਜ਼ਿਆਦਾ ਉਹਨਾਂ ਦੇ ਭਰੋਸੇ ਰੱਖਦਾ ਹੀ ਨਹੀਂਗਾ ਇਹਨਾਂ ਨੂੰ, ਮੈਂ ਆਪ ਹੀ ਕੇਅਰ ਕਰਦਾ ਵਾਂ ਜ਼ਿਆਦਾ।
ਨਹੀਂ ਚੱਲ ਪੁੱਤ, ਫਿਰ ਵੀ ਤੇਰੀ ਮਾਂ ਲੱਗਦੀ ਆ, ਤੂੰ ਨਹੀਂ ਉਹਨੂੰ ਕੋਈ ਗਲਤ ਬੋਲਣਾ, ਠੀਕ ਆ?
ਨਹੀਂ ਨਹੀਂ, ਮੈਂ ਕੀ ਬੋਲਣਾ ਵਾ, ਚੱਲ ਹੁਣ ਉਹਨਾਂ ਦਾ ਤੁਹਾਨੂੰ ਪਤਾ ਦਿਮਾਗ ਹੀ ਮੰਮੀ ਜੀ ਇਦਾਂ ਦਾ ਵਾ, ਉਹਨਾਂ ਨੂੰ ਪਤਾ ਹੀ ਨਹੀਂਗਾ ਕਿਹੜੀ ਗੱਲ ਕਿੱਥੇ ਕਰਨੀ, ਕਿਹੜੀ ਕਿੱਥੇ ਕਰਨੀ ਹੈ।
ਉਹ ਚੱਲ ਚੱਲ ਕੋਈ ਨਹੀਂ ਪੁੱਤ, ਸਾਡਾ ਨਹੀਂ ਫਰਜ਼ ਬਣਦਾ। ਜਿਹੜੀ ਤੇਰੀ ਮਾਂ ਵਾ ਨਾ, ਉਹ ਸਭ ਤੋਂ ਪਹਿਲਾਂ ਮਾਂ ਹੀ ਆ। ਇਹ ਆ ਕਿ ਚੱਲ ਫਿਰ ਵੀ ਨਿੱਕੀ ਜਿਹੀ ਕੁੜੀ ਆ, ਕਿਤੇ ਵੇਲੇ ਕੋਲੇ ਤੰਗ ਤੁੰਗ ਕਰੇ ਤੇ ਆਪ ਫੜ ਲਈਦਾ ਹੈ।
ਨਹੀਂ, ਹਾਂਜੀ, ਉਹ ਤਾਂ ਹੈ। ਹਾਂਜੀ ਹਾਂਜੀ।
ਤੇ ਦਵਾਈ ਦਾਰੂ ਵੀ ਲਿਆ ਕੇ ਰੱਖੀਦਾ, ਤੁਹਾਨੂੰ ਪਤਾ ਤੁਹਾਡੇ ਪਿੰਡ ਤੋਂ ਦਵਾਈ ਵੀ ਨੀ ਕੋਈ ਡਾਕਟਰ ਹੈਗਾ ਜਿਹਨੂੰ ਮਿਲ ਜੇ ਰਾਤ ਬਰਾਤੇ।
ਆਹੋ, ਫਿਰ ਜਾਣਾ ਪੈਂਦਾ ਅੱਡੇ 'ਚ ਹੀ।
ਆਹ ਤੇ ਚੱਲ ਵਧੀਆ, ਤੇ ਹੁਣ ਫਿਕਰ ਰੱਖਿਆ ਕਰੀ ਘਰ ਦਾ ਥੋੜਾ ਜਿਹਾ।
ਨਹੀਂ ਨਹੀਂ, ਕੋਈ ਨਹੀਂ, ਫਿਕਰ ਪੂਰਾ ਵਾ ਜੀ।
ਆਹ ਚੱਲ ਆ ਜਾ ਫਿਰ, ਚੱਲੀਏ ਅੰਦਰ।
ਹਾਂਜੀ। ਆ ਜਾਓ ਆ ਜਾਓ, ਬਾਕੀ ਟੈਨਸ਼ਨ ਨਾ ਲਓ ਤੁਸੀਂ ਕਿਸੇ ਚੀਜ਼ ਦੀ।
ਹਾਂ।
ਹਾਂਜੀ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਗਈ ਆ?
ਸਤਿ ਸ਼੍ਰੀ ਅਕਾਲ ਮਾਸੀ ਜੀ। ਹਾਂਜੀ ਹਾਂਜੀ, ਹੋਰ ਠੀਕ ਆ?
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਠੀਕ ਹੈ। ਤੇ ਤੂੰ ਮੈਨੂੰ ਇਹ ਦੱਸ, ਤੂੰ ਤੁਰੀ ਆਉਣ ਡਈ ਆਂ?
ਨਹੀਂ ਮਾਸੀ ਜੀ, ਮੇਰੀ ਸਹੇਲੀ ਲੰਘਦੀ ਸਕੂਟੀ ਤੇ, ਤੇ ਉਹਦੇ ਨਾਲ ਮੈਂ ਆ ਜਾਂਦੀ ਆ।
ਅੱਛਾ।
ਇੰਨੀ ਦੂਰੋਂ ਤੁਰ ਕੇ ਕਿੱਥੇ ਆਉਣਾ ਮੈਂ।
ਲੈ, ਤੇ ਕਿਤੇ ਸਾਡੇ ਪਿੰਡ ਵਾਲੇ ਵੀ ਫੇਰਾ ਮਾਰ ਲਿਆ ਕਰੋ ਕਿ ਜਾਂ ਬਸ ਕਾਲਜ ਚੱਲ ਗਈ ਤੇ ਘਰ।
ਕੋਈ ਨਹੀਂ ਮਾਸੀ ਜੀ, ਟਾਈਮ ਹੀ ਨਹੀਂ ਹੁੰਦਾ ਫਿਰ, ਤੁਹਾਨੂੰ ਪਤਾ ਕਾਲਜ ਤੋਂ ਏਦਾਂ ਹੀ ਲੇਟ ਹੋ ਜਾਂਦੀ ਆ।
ਅੱਛਾ ਅੱਛਾ।
ਹਾਂਜੀ, ਉਹ ਠੀਕ ਆ ਤੁਸੀਂ?
ਹਾਂ ਪੁੱਤ, ਠੀਕ ਠਾਕ, ਬਸ ਵਧੀਆ।
ਚਲੋ ਠੀਕ ਹੈ, ਮੈਂ ਵੀ ਪਾਣੀ ਪੀ ਲਾਂ।
ਹਾਂ, ਪੀ ਲਾ ਪੁੱਤ, ਪੀ ਲਾ। ਚੱਲ ਪੁੱਤ, ਅਸੀਂ ਵੀ ਸੋਚਿਆ ਚੱਲ ਵਾਹਵਾ ਦਿਨ ਹੋਏ ਫੇਰਾ ਮਾਰ ਹੀ ਜਾਈਏ ਹੈ।
ਇਹ ਕਿੱਥੋਂ ਆ ਗਏ ਅੱਜ? ਇਹਨਾਂ ਨੂੰ ਕਿੱਥੋਂ ਚੇਤਾ ਆ ਗਿਆ?
ਨਹੀਂ ਨਹੀਂ, ਵਧੀਆ ਵਾ ਕੇ।
ਹਾਂ ਨੀ, ਤੀਜੇ ਕੁ ਦਿਨ ਮੂੰਹ ਚੁੱਕ ਕੇ ਆ ਜਾਂਦੇ ਆ, ਦੱਸਦੇ ਨੀ ਕਿਸੇ ਨੂੰ।
ਕੀ ਹੋਇਆ ਵਾ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਤੇ ਤੂੰ ਅੱਜ ਫੇਰ ਇਦਾਂ ਹੀ ਆ ਗਈ? ਤੂੰ ਦੱਸ ਦੇਣਾ ਸੀ ਫੋਨ ਕਰਕੇ ਤੇ ਆਪੇ ਤੇਰੇ ਵੀਰ ਲੈ ਆਉਂਦੇ।
ਨਹੀਂ ਭਾਬੀ ਜੀ, ਤੁਹਾਨੂੰ ਮੈਂ ਦੱਸਿਆ ਤੇ ਹੈ, ਮੇਰੀ ਸਹੇਲੀ ਸਕੂਟੀ ਤੇ ਜਾਂਦੀ ਹੈ ਤੇ ਉਹ ਮੈਨੂੰ ਛੱਡ ਜਾਂਦੀ ਹੈ ਇੱਥੇ।
ਠੀਕ ਹੈ, ਤੇ ਇੰਨੇ ਗੁੱਸੇ 'ਚ ਕਾਹਦੇ ਲਈ ਆ?
ਗੁੱਸੇ 'ਚ ਕਦੋਂ? ਮੈਂ ਤੁਹਾਨੂੰ ਦੱਸਿਆ ਕਿੰਨੀ ਵਾਰੀ। ਤੇ ਉਹ
ਤੇਰਾ ਮੂੰਹ ਵੇਖ ਕੇ ਤੇ ਲੱਗਣ ਡਿਆ ਵਾ।
ਨਹੀਂ ਭਾਬੀ ਜੀ, ਇਦਾਂ ਹੀ। ਤੇ ਭਾਬੀ ਜੀ, ਇਹ ਕਿੱਧਰ ਆਏ ਅੱਜ?
ਹਾਏ, ਕਿੱਧਰ ਆਉਣਾ? ਆਪਣੀ ਕੁੜੀ ਨੂੰ ਮਿਲਣ ਆਏ ਨੇ, ਉਹ ਤੇ ਆ ਨਹੀਂ ਸਕਦੇ ਘਰ ਵਿੱਚੋਂ?
ਹਾਏ ਹਾਏ, ਆ ਤੇ ਸਕਦੇ ਆ, ਪਰ ਦੱਸੇ ਤੋਂ ਬਗੈਰ ਹੀ ਆ ਗਏ ਆ। ਤੇ ਮੰਮੀ ਵੀ ਅੱਜ ਘਰ ਹੈ ਨਹੀਂ ਆ, ਤੇ ਇਹਨਾਂ ਨੂੰ ਫੋਨ ਕਰਕੇ ਨਹੀਂ ਆਉਣਾ ਚਾਹੀਦਾ?
ਤੇ ਹੁਣ ਉਹਨਾਂ ਨੂੰ ਕੀ ਪਤਾ ਸੀ ਵੀ ਮੰਮੀ ਘਰ ਨਹੀਂ ਹੈਗੇ? ਮੰਮੀ ਤੇ ਜਾਣ ਬੁੱਝ ਕੇ ਗਏ ਨੇ, ਸਗੋਂ ਨਾ ਜਾਂਦੇ ਤੇ ਆਪੇ ਡੈਡੀ ਨੇ ਜਿਹੜੀ ਵੀ ਚੀਜ਼ ਲਿਆਉਣੀ ਸੀ ਲੈ ਹੀ ਆਉਣੀ ਸੀ।
ਭਾਬੀ ਜੀ, ਇਹ ਵੀ ਬੜੇ ਚਲਾਕ ਆ, ਦੱਸਤਾ ਹੋਣਾ ਕਾਲੋ ਨੇ ਵੀ ਮੈਂ ਅੱਜ ਉਹ ਹੈ ਨਹੀਂ ਘਰ ਮੰਮੀ, ਤੇ ਆ ਜਾਓ। ਨਹੀਂ ਤੇ ਇਹ ਕੀ ਕਰਨ ਆਏ ਅੱਜ?
ਅਮਨ, ਤੂੰ ਇੰਨਾ ਵਾਰੀ ਏਦਾਂ ਕਰਨ ਦੀ, ਜੇ ਕੱਲ ਨੂੰ ਮੇਰੇ ਮੰਮੀ ਡੈਡੀ ਆਉਣਗੇ ਤੂੰ ਫਿਰ ਤਾਂ ਵੀ ਏਦਾਂ ਕਰੇਂਗੀ?
ਲੈ ਭਾਬੀ ਜੀ, ਤੁਹਾਡਾ ਵੀ ਨਹੀਂ ਪਤਾ ਲੱਗਦਾ, ਕਦੀ ਸਾਡੇ ਵੱਲ ਹੋ ਜਾਂਦੇ ਤੇ ਕਦੀ ਉੱਧਰ ਹੋ ਜਾਂਦੇ, ਦੋਗਲੇ ਹੋ ਤੁਸੀਂ ਵੀ।
ਆਹ ਭਲਾ ਕਿੱਦਾਂ ਦੀ ਗੱਲ ਹੋਈ? ਤੂੰ ਐਵੇਂ ਔਖੀ ਹੋਈ ਜਾਂਦੀ, ਤੈਨੂੰ ਕੀ ਕਰਨਾ ਪੈਂਦਾ? ਕੁਛ ਕਰਨਾ ਪੈਂਦਾ ਵਾ ਤੇਰੇ? ਉਹਨਾਂ ਨੂੰ ਚਾਹ ਪਾਣੀ ਉਹਨਾਂ ਨੇ ਪੀ ਲਿਆ ਵਾ, ਨਾਲੇ ਉਹ ਭਾਂਡਾ ਲੈ ਕੇ ਆਏ ਨੇ। ਮੰਮੀ ਆਪੇ ਤੇ ਸੁਣਾਉਂਦੀ ਸੀ ਉਹਨੂੰ ਇੱਕ ਦਿਨ।
ਠੀਕ ਆ ਭਾਬੀ ਜੀ। ਉਹ ਮਿਲੀ, ਉਹਦੀ ਮੰਮੀ ਮਿਲੀ ਮੈਨੂੰ ਬਾਹਰ, ਉਹਨੂੰ ਮੈਂ ਬੁਲਾ ਲਿਆ ਵਾ।
ਤੇ ਡੈਡੀ ਨੂੰ ਨਹੀਂ ਮਿਲਣਾ ਉਹਨਾਂ ਦੇ ਨੂੰ?
ਡੈਡੀ ਨੂੰ ਨਹੀਂ ਮੈਂ ਮਿਲੀ, ਮੈਂ ਤੇ ਉਹਦੀ ਮਾਂ ਨੂੰ ਵੀ ਨਹੀਂ ਮਿਲਣਾ। ਉਹ ਤੇ ਵੀਰ ਲਾਗੇ ਖੜਾ ਸੀ ਤਾਂ ਮੈਂ ਸਤਿ ਸ੍ਰੀ ਅਕਾਲ ਬੁਲਾ ਲਈ। ਮੈਂ ਉਹਨਾਂ ਦੇ ਥੱਲੇ ਲੱਗਣਾ।
ਉਹ ਠੀਕ ਆ, ਤੁਹਾਡਾ ਵੀ ਨਹੀਂ ਕੋਈ ਹਾਲ ਹੈਗਾ।
ਇਹਦਾ ਵੀ ਨਹੀਂ ਪਤਾ ਲੱਗਦਾ ਦੋਗਲੀ ਜੀ। ਮੰਮੀ ਨੂੰ ਮੈਂ ਭਲਾ ਫੋਨ ਕਰਦੀ ਆ, ਉਹ ਵੀ ਚਲ ਗਈ ਅੱਜ। ਇਹਨੇ ਹੀ ਸੱਦਿਆ ਹੋਣਾ, ਇਹ ਬੜੀ ਤੇਜ਼ ਵਾ। ਕਾਲੋ ਨਾ ਹੋਏ ਤੇ ਦੱਸਣੀ ਆ ਨਾ ਮੈਂ ਮੰਮੀ ਨੂੰ, ਦੱਸਦੀ ਆ ਨਾ ਮੈਂ ਮੰਮੀ ਨੂੰ ਫੋਨ ਤੇ। ਵੇਖੀ ਫਿਰ ਇਹਨਾਂ ਨੂੰ ਭਾਜੜਾਂ ਪੈਂਦੀਆਂ ਆਉਂਦੀ ਤੇ। ਫੋਨ ਵੀ ਨਹੀਂ ਚੁੱਕਦੀ ਮੰਮੀ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਆ ਗਈ ਆ ਕਾਲਜ ਤੋਂ?
ਆ ਗਈ। ਤੇ ਮੰਮੀ ਤੁਸੀਂ ਕਿੱਥੇ ਚਲ ਗਏ ਹੋ?
ਸ਼ਹਿਰ ਹੀ ਚਲ ਗਈ ਆ, ਹੋਰ ਮੈਂ ਕਿੱਥੇ ਚਲ ਗਈ ਆ? ਕੀ ਗੱਲ ਆ ਹੁਣ ਤੈਨੂੰ?
ਤੇ ਮੰਮੀ ਛੇਤੀ ਛੇਤੀ ਘਰ ਆਓ ਜਿੰਨੀ ਜਲਦੀ ਹੋ ਸਕਦਾ ਵਾ।
ਹਾਏ ਹਾਏ, ਕਿਹੜੀ ਅੱਗ ਲੱਗ ਗਈ ਜਿਹੜੀ ਆਣ ਕੇ ਮੈਂ ਬੁਝਾਉਣੀ ਆ? ਕੀ ਗੱਲ ਵਾ? ਸਾਫ਼ ਸਾਫ਼ ਬੋਲ।
ਓਹੋ ਮੰਮੀ, ਅੱਗ ਨਹੀਂ ਕੋਈ ਵੀ ਲੱਗੀ, ਉਹ ਪ੍ਰਾਹੁਣੇ ਆਏ ਆ ਤੇ ਤੁਸੀਂ ਘਰ ਆ ਜਾਓ।
ਕਿਹੜੇ ਪ੍ਰਾਹੁਣੇ ਆ ਗਏ ਆ?
ਕਿਹੜੇ ਮੰਮੀ, ਤੁਹਾਡੇ ਕੁੜਮ ਆਏ ਆ, ਉਹਦੇ ਕਾਲੋ ਦੇ ਮੰਮੀ ਡੈਡੀ ਆਏ ਆ।
ਅੱਛਾ, ਨਹੀਂ ਇਹ ਮੇਰੇ ਤੋਂ ਮਗਰੋਂ ਚੋਰੀ ਚੋਰੀ ਆ ਗਏ?
ਤਾਂ ਹੀ ਤੇ ਮੈਂ ਕਹਿਣ ਡਈ। ਮੰਮੀ ਉਹੀ ਗੱਲ ਮੈਂ ਨਵ ਭਾਬੀ ਨੂੰ ਕਹਿਣ ਡਈ ਆ ਤੇ ਮੈਂ ਉਹ ਮੈਨੂੰ ਕਹਿਣ ਡਈ ਬਾਜ਼ਾਰ ਗਈ ਆ ਮੰਮੀ, ਤੇ ਮੈਂ ਤਾਂ ਹੀ ਤੇ ਤੁਹਾਨੂੰ ਫੋਨ ਲਾਇਆ ਵਾ।
ਹਾਂ।
ਤੇ ਤੁਸੀਂ ਜਿੱਥੇ ਹੋ ਜਲਦੀ ਜਲਦੀ ਆ ਜਾਓ। ਹਾਂ, ਹੋਰ ਗੱਲਾਂ ਬਾਅਦ ਚ ਕਰ ਲਿਓ।
ਮੇਰੀ ਗੱਲ ਸੁਣ, ਹੁਣ ਮੈਂ ਜਿਹੜੇ ਕੰਮ ਆਈ ਆ ਸੌਦਾ ਸਾਦਾ ਲੈਣ, ਸੌਦਾ ਲੈ ਕੇ ਆਉਂਗੀ। ਐਡੀ ਛੇਤੀ ਕਿੱਦਾਂ ਆ ਜਾ ਮੈਂ? ਨਾਲੇ ਦੱਸ ਕੇ ਆਏ ਆ?
ਤੇ ਮੰਮੀ ਕੀ ਪਤਾ ਉਹਨੇ ਹੀ ਦੱਸਤਾ ਹੋਏ, ਕਹਿਤਾ ਹੋਏ ਵੀ ਘਰ ਹੈ ਨਹੀਂ ਆ ਤੇ ਆ ਜਾਓ। ਪਤਾ ਤੇ ਹੈ ਤੈਨੂੰ ਕਾਲੋ ਦਾ ਕਿੱਦਾਂ ਦੀ ਆ।
ਹੈਗੀ ਤੇ ਪੁੱਤ ਸਕੀਮ ਹੀ ਇਹਨਾਂ ਦੀ, ਉਹ ਤਾਂ ਮੈਂ ਜਾਣਨੀ ਆ ਚੰਗੀ ਤਰ੍ਹਾਂ ਇਹਨਾਂ ਨੂੰ। ਇਹ ਸਕੀਮ ਲੜਾਈ ਨਾ ਮਾਵਾਂ ਧੀਆਂ ਨੇ, ਜਦੋਂ ਵੇਖ ਲਿਆ ਵੀ ਘਰੋਂ ਮੈਂ ਨਿਕਲ ਗਈ ਆ ਤੇ ਉਸੇ ਵੇਲੇ ਆਪਣੇ ਮਾਂ ਪਿਓ ਸੱਦ ਲਏ ਆ।
ਆਹੋ ਮੰਮੀ, ਮੈਂ ਤੇ ਅਜੇ ਹੁਣੇ ਆਈ ਆ ਕਾਲਜ ਤੋਂ ਤੇ ਆਉਂਦਿਆਂ ਨੂੰ ਉਹ ਅੱਗੇ ਖੜੇ ਸੀ ਉਹਦੀ ਮੰਮੀ।
ਹੈਂ? ਅੱਛਾ।
ਉਹਨੂੰ ਮੈਂ ਮਿਲ ਲਿਆ ਫਿਰ ਓਦਾਂ, ਲਾਗੇ ਵੀਰ ਹੀ, ਮੈਂ ਬੁਲਾ ਲਿਆ ਉਹਨੂੰ ਓਦਾਂ।
ਅੱਛਾ, ਚੱਲ ਕੋਈ ਗੱਲ ਨੀ, ਮੇਰੀ ਗੱਲ ਸੁਣ,
ਹੈਂ।
ਹੁਣ ਨਾ ਧਿਆਨ ਰੱਖੀ ਨਾ ਮਾਵਾਂ ਧੀਆਂ ਦਾ ਵੀ ਕੀ ਗੱਲਾਂ ਬਾਤਾਂ ਕਰਦੀਆਂ ਵਾ ਤੇ ਕੀ ਕੀ ਦੇ ਕੇ ਜਾਂਦੇ ਆ, ਠੀਕ ਵਾ ਨਾ?
ਚੱਲ ਮੰਮੀ ਉਹ ਤੇ ਮੈਂ ਰੱਖ ਲੈਨੀ ਆ, ਤੇ ਤੁਸੀਂ ਏਦਾਂ ਕਰੋ ਛੇਤੀ ਛੇਤੀ ਆ ਜਾਓ। ਹਾਂ, ਤੁਸੀਂ ਉਹਨਾਂ ਦੇ ਹੁੰਦੇ ਹੁੰਦੇ ਹੀ।
ਐਡੀ ਛੇਤੀ ਤੇ ਨਹੀਂ ਮੇਰੇ ਕੋ ਆਇਆ ਜਾਣਾ, ਹੁਣ ਇੰਨਾ ਸਮਾਨ ਲਿਆਉਣ ਵਾਲਾ ਲੈ ਕੇ ਆਉਂਗੀ। ਮੈਂ ਵਿਹਲੀ ਆ ਰੋਜ਼ ਰੋਜ਼ ਸ਼ਹਿਰ ਜਾਣ ਨੂੰ? ਇਹ ਤੇ ਵਿਹਲੇ ਆ।
ਚੱਲ ਮੰਮੀ ਕੋਈ ਨਹੀਂ, ਤੇ ਆ ਜਾਓ ਫਿਰ ਤੁਸੀਂ, ਮੈਂ ਤਾਂ ਹੀ ਤੁਹਾਨੂੰ ਫੋਨ ਲਾਇਆ ਸੀ। ਠੀਕ ਹੈ ਮੰਮੀ, ਤੁਸੀਂ ਆਹ ਗੱਲਾਂ ਕਰਨ ਡਏ ਹੋ, ਛੇਤੀ ਛੇਤੀ ਆ ਜਾਓ ਤੁਸੀਂ।
ਨੀ ਲੁੱਤਰ ਲੁੱਤਰ ਘੱਟ ਕਰ, ਠੀਕ ਵਾ ਨਾ? ਹੁਣ ਧਿਆਨ ਰੱਖੀ ਮਾਵਾਂ ਧੀਆਂ ਦਾ, ਤੇ ਇਹ ਵੇਖੀ ਵੀ ਕੀ ਦੇ ਕੇ ਜਾਂਦੀ ਆ, ਮੁੜ ਕੇ ਇਹਨੇ ਆਪਣੇ ਕੋਲੋਂ ਲਾ ਲਾ ਕੇ ਸਭ ਕੁਝ ਬਣਾਈ ਜਾਣਾ ਈ ਓ।
ਕੋਈ ਨਹੀਂ ਮੰਮੀ, ਉਹ ਮੈਂ ਵੇਖ ਲੈਨੀ ਆ, ਤੇ ਤੁਸੀਂ ਆ ਜਾਓ ਹੁਣ।
ਆਹੋ, ਉਹ ਕੋਈ ਗੱਲ ਨੀ, ਆ ਜਾਨੀ ਆ।
ਹੈਂ, ਦੇ ਕੇ ਕੀ ਜਾਣਾ ਉਹਨੇ ਮੈਨੂੰ।
ਹੋਰ
ਫੋਨ ਛੱਡ ਇੱਧਰ। ਆ ਕਰ ਨਾ, ਤੂੰ ਕੀ ਦੱਸਣ ਡਈ ਆਂ ਮੰਮੀ ਨੂੰ?
ਕੀ ਹੋਇਆ ਵੀਰ?
ਮੈਂ ਵੀਰ ਕੁਛ ਨਹੀਂ ਦੱਸਿਆ ਮੰਮੀ ਨੂੰ, ਮੈਂ ਤੇ ਉੱਦਾਂ ਫੋਨ ਕਰਨ ਡਈ ਆ। ਮੈਂ ਕਾਲਜ ਗਈ ਤੇ ਮੈਂ ਕੁਛ ਮੰਗਾਉਣਾ ਸੀ ਸ਼ਹਿਰੋਂ।
ਮੰਗਾਉਣਾ ਕੀ ਸੀ ਤੂੰ? ਤੂੰ ਤਾਂ ਦੱਸਣ ਡਈ ਉਹਨਾਂ ਵੱਲੋਂ।
ਮੈਂ ਕਦੋਂ ਵੀਰ ਉਹਨਾਂ ਵੱਲੋਂ ਦੱਸਣ ਡਈ ਆਂ?
ਨਾ ਤੂੰ ਆਈ ਕਦੋਂ ਦੀ ਏਂ?
ਮੈਂ ਹੁਣੇ ਆਈ ਹਾਂ, ਬਾਹਰ ਸਨੀ ਵੀਰ ਹੁਣੀ ਖਲੋਤੇ ਸੀ, ਮੈਂ ਉਦੋਂ ਆਈ ਹਾਂ।
ਆਉਂਦੇ ਕੋ ਪਾਣੀ ਧਾਣੀ ਪੀਂਦੀ ਹੋ ਕਿ ਆਉਂਦੇ ਮੰਮੀ ਨੂੰ ਫੋਨ ਲਾ ਲੈਣਾ ਸੀ। ਮੰਮੀ, ਤੁਸੀਂ ਤਾਂ ਘਰ ਆਓ, ਤੁਹਾਨੂੰ ਮੈਂ ਦੱਸਣਾ ਵਾ। ਆ ਤੁਸੀਂ ਚੰਗੀ ਸਿੱਖਿਆ ਦੇਣ ਡੇ ਇਹਨੂੰ।
ਵੇ ਤੂੰ ਚੁੱਪ ਕਰ ਜਾ ਵੱਡਾ ਸਿਆਣਾ, ਕੁੜੀ ਦੇ ਕੱਲ ਹੀ ਪੇਸ਼ ਪੈ ਗਿਆ ਵਾ, ਇਹ ਦੱਸ ਪਹਿਲਾਂ ਮੈਨੂੰ।
ਪੇਸ਼ ਪੈ ਗਿਆ ਇਹਦੇ ਜਿਹੜਾ।
ਮੈਂ ਘਰ ਨਹੀਂ ਨਾ ਹੈਗੀ, ਤੇਰੀ ਹਿੰਮਤ ਹੋ ਗਈ ਨਾ ਕੁੜੀ ਦੇ ਗਲ ਪੈਣ ਦੀ। ਮੈਨੂੰ ਆ ਲੈਣ ਦੇ ਤੇਰਾ ਤੇ ਤੈਨੂੰ ਮੱਤ ਮੈਂ ਦਿੰਨੀ ਆ।
ਮੈਂ ਤੇ ਵੀਰ ਉਦਾਂ ਹੀ ਮੰਗਾਉਣ ਵਾਸਤੇ ਇੱਕ ਫੋਨ ਕੀਤਾ ਸੀ ਮੰਮੀ ਨੂੰ।
ਨਾ ਉਹ ਚੰਗਾ ਕੰਮ ਕਰਨ ਦੀ, ਕੀ ਧਿਆਨ ਰੱਖਣਾ ਤੂੰ ਉਹਨਾਂ ਦਾ? ਉਹਨਾਂ ਅਗਲਾ ਦੱਸਿਆ ਵੀ ਅਸੀਂ ਆਉਣਾ ਹੈ।
ਵੀਰ, ਮੇਰੇ ਨਾਲ ਨਾ ਬੋਲੋ, ਮੈਂ ਕੁਛ ਨਹੀਂ ਕਹਿਣ ਡਈ, ਐਵੇਂ ਬੋਲੀ ਜਾਂਦੇ।
ਮੇਰੀ ਸੁਣ ਲੈ ਗੱਲ ਅਮਨ, ਸੁਧਰ ਜਾ। ਆ ਕੱਲ ਨੂੰ ਜੇ ਸਹੁਰੇ ਜਾ ਕੇ ਇਹੋ ਜਿਹੀਆਂ ਕਰਤੂਤਾਂ ਕਰੇਂਗੀ, ਉਹਨਾਂ ਤੈਨੂੰ ਰੱਖਣਾ ਹੈ ਨਹੀਂ ਉਹ।
ਵੀਰ ਜਾਓ, ਜਿਹੜਾ ਨਹੀਂ ਹੋਈ ਮੇਰੇ ਪੇਟ ਤੇ ਆ ਜਾਂਦਾ, ਮੈਨੂੰ ਨਹੀਂ ਕੁਛ ਕਹਿਣ ਦੀ ਲੋੜ।
ਤੂੰ ਕੰਮ ਚੰਗੇ ਕਰਿਆ ਕਰ।
ਚੰਗੇ ਕਰਿਆ ਕਰ। ਮੈਂ ਹੀ ਵੇਖਣੀ ਆ ਤੈਨੂੰ ਨਾ, ਭਾਬੀ ਨਹੀਂ ਵੇਖਦੀ ਜਦੋਂ ਉਹ ਕੁਛ ਕਰਦੀ ਇਦਾਂ ਦਾ ਕੰਮ ਤੇ।
ਤੂੰ ਉਹਨੂੰ ਵਿੱਚ ਨਾ ਲਿਆ, ਵੜੇ ਪਾਉਣ ਡਈ ਐ।
ਮੈਂ ਕਿਹੜੇ ਪਵਾੜੇ ਪਾਤੇ?
ਹੋਰ ਕੀ ਐ?
ਪਵਾੜੇ ਪਾਉਣ ਡਈ ਆ।
ਜੇ ਗਾਂਹ ਤੋਂ ਇਹੋ ਜਿਹਾ ਕੰਮ ਕੀਤਾ ਨਾ, ਕੋਈ ਵਹਿੰਦੀ ਰਹੀ।
ਜਾ ਵੀਰ, ਕੰਮ ਕਰ ਜਾ ਕੇ ਆਪਣਾ। ਜਿਹੜਾ ਨਹੀਂ ਹੋਈ ਮੂੰਹ ਚੁੱਕ ਕੇ ਮੇਰੇ ਦੁਆਲੇ ਹੋ ਜਾਂਦਾ ਵਾ।
ਨਾ ਕੀ ਕਹਿਤਾ ਤੈਨੂੰ ਮੈਂ?
ਉੱਡ ਕੇ ਤੇ ਪਈ ਜਾਣ ਡਿਆ, ਹੋਰ ਕੀ ਕਹਿਦਾ?
ਆਹੋ, ਤੇ ਪਵਾਂ ਨਾ ਹੋਰ ਤੈਨੂੰ।
ਕੋਈ ਨਹੀਂ, ਆ ਲੈਣ ਦੇ ਮੰਮੀ ਨੂੰ, ਮੰਮੀ ਨਾਲ ਗੱਲ ਕਰੀ ਤੂੰ।
ਕੋਈ ਨਹੀਂ, ਆਲਾਂ ਦੇ ਮੰਮੀ ਨੂੰ ਵੀ। ਵੇ, ਆਰਾਮ ਨਾਲ ਬੈਠੀ ਤੂੰ ਰੋਟੀ ਪਾਣੀ ਦਾ ਕਰ ਕੁਝ। ਨਵਦੀਪ, ਕਿਹੜੀ ਸੋਚੀ ਪਈ ਏ?
ਹੂੰ। ਦੱਸੋ।
ਜਾ ਤੂੰ ਰੋਟੀ ਰੋਟੀ ਦਾ ਕਰ ਕੁਝ।
ਪਿੰਦਰ, ਸਬਜ਼ੀ ਬਣੀ ਆ ਤੇ ਆਟਾ ਵੀ ਗੁੱਝਾ ਹੈਗਾ ਵਾ। ਮੈਂ ਪੁੱਛਿਆ ਉਹਨਾਂ ਨੂੰ ਰੋਟੀ ਵੱਲੋਂ, ਕਹਿੰਦੇ ਸੀ ਨਹੀਂ ਖਾਣੀ, ਤੇ ਜੇ ਖਾਣੀ ਹੋਗੀ ਤੇ ਮੈਂ ਤਾਂ ਪਕਾ ਲਾਂਗੀ, ਤੇ ਹੁਣ ਮੈਂ ਕੀ ਕਰਾਂ?
ਪੁੱਛਿਆ ਹੀ ਅਗਲੇ ਨੇ ਖਾਣੀ ਏ। ਉਹਨਾਂ ਦਾ ਕਹਿਣਾ ਹੀ ਹੈ ਵੀ ਨਹੀਂ ਖਾਣੀ।
ਕਹਿੰਦੇ ਅਸੀਂ ਹੁਣੇ ਖਾ ਕੇ ਤੇ ਫਿਰ ਉਸ ਵੇਲੇ ਇੱਧਰ ਨੂੰ ਤੁਹਾਡੇ ਵੱਲ ਨੂੰ ਆ ਗਏ।
ਉਹ ਘਰੋਂ ਸਾਰੇ ਖਾ ਕੇ ਹੀ ਆਉਂਦੇ ਨੇ, ਇਹਨੇ ਥੋੜਾ ਕਹਿਣਾ ਵੀ ਸਾਨੂੰ ਭੁੱਖ ਲੱਗੀ ਤੇ ਲਿਆਓ।
ਕੋਈ ਨਹੀਂ, ਮੈਂ ਜਦੋਂ ਇੱਕ ਵਾਰੀ ਕਿਹਾ ਵੀ ਜਦੋਂ ਕਹਿਣਗੇ ਉਦੋਂ ਖਵਾ ਦਾਂਗੇ ਉਹਨਾਂ ਨੂੰ, ਨਾਲੇ ਟਾਈਮ ਤੇ ਹੋ ਲੈਣ ਦਿਓ ਰੋਟੀ ਦਾ, ਬਣਾਵਾਂਗੀ।
ਘੰਟਾ ਕੁ ਠਹਿਰ ਕੇ ਤੂੰ ਆਪੇ ਪਕਾ ਲਈ, ਚੰਗਾ।
ਚੰਗਾ, ਕੋਈ ਨਹੀਂ, ਪਕਾ ਲਾਂਗੀ। ਮੈਂ ਲਾਇਆ ਹਿਸਾਬ ਤੁਹਾਨੂੰ ਵੀ, ਮੈਂ ਬੈਠੀ ਚੰਗੀ ਨਹੀਂ ਲੱਗਦੀ ਹੈਗੀ।
ਆਹੋ, ਉਹ ਨਹੀਂ ਨਵਦੀਪ, ਉਹ ਨਹੀਂ ਗੱਲ ਹੈਗੀ। ਮੈਂ ਕਿਹਾ ਚੱਲ ਅਗਲੇ ਕੀ ਸੋਚਣਗੇ ਵੀ ਇਹਨਾਂ ਨੂੰ ਪਤਾ ਹੀ ਨਹੀਂ।
ਮੈਨੂੰ ਵੀ ਫਿਕਰ ਆ, ਸਾਰਾ ਕੁਝ ਕਰਨ ਦੀ ਆ ਨਾ ਉਦੋਂ ਦੀ।
ਚੱਲ ਠੀਕ ਆ, ਮੈਨੂੰ ਪਤਾ, ਮੈਂ ਉਦਾਂ ਮੈਂ ਕਿਹਾ ਚੱਲ ਕਹਿ ਦੇਣਾ ਤੈਨੂੰ। ਤੇ ਅਮਨ ਦੇ ਕੰਮ ਵੇਖ ਲੈ।
ਹੁਣ ਉਹਨੇ ਕੀ ਕਰਤਾ?
ਕੀ ਕਰਤਾ? ਮੰਮੀ ਨੂੰ ਦੱਸਣ ਡਈ ਫੋਨ ਲਾ ਕੇ ਵੀ ਉਹਦਾ ਮਾਂ ਪਿਓ ਆਏ ਨੇ, ਤੇ ਮੰਮੀ ਅੱਗੇ ਪਤਾ ਕੀ ਕਹਿਣ ਡਈ ਏ? ਉਹਨਾਂ ਦਾ ਧਿਆਨ ਰੱਖੀ, ਕੀ ਦਿੰਦੇ ਨੇ ਕੀ ਲੈਂਦੇ ਨੇ।
ਅੱਛਾ, ਐ ਹੁਣ ਮੰਮੀ ਦੀਆਂ ਆਦਤਾਂ ਨਹੀਂ ਚੰਗੀਆਂ ਲੱਗਦੀਆਂ ਮੈਨੂੰ।
ਮੈਂ ਤਾਂ ਚੰਗੀ ਮੈਂ ਤੇ ਅਮਨ ਦੀ ਚੰਗੀ ਬੇਇੱਜ਼ਤੀ ਕੀਤੀ ਏ। ਮੈਂ ਕਿਹਾ ਤੂੰ ਦੱਸਣ ਕੀ ਡਈ ਏ?
ਮੈਂ ਤੇ ਆਪ ਉਹਨੂੰ ਕਹਿਣ ਦੀ ਹਾਂ ਵੀ ਤੂੰ ਕਿੱਦਾਂ ਕਰਨ ਦੀ ਆ, ਜੇ ਮੰਨ ਲਾ ਅੱਜ ਉਹ ਆਏ ਨੇ ਉਹਨਾਂ ਨਾਲ ਇੱਦਾਂ ਕਰਨ ਦੇ, ਕੱਲ ਨੂੰ ਮੇਰੇ ਮੰਮੀ ਡੈਡੀ ਆਉਣਗੇ ਫਿਰ ਉਹਨਾਂ ਨਾਲ ਵੀ ਇੱਦਾਂ ਹੀ ਕਰਨਗੇ।
ਤੂੰ ਨਾ ਥੋੜਾ ਜਿਹਾ ਮੰਮੀ ਦੀਆਂ ਗੱਲਾਂ 'ਚ ਘੱਟ ਆਇਆ ਕਰ, ਤੈਨੂੰ ਮੈਂ ਉਹ ਸਮਝਾਉਂਦਾ ਈ।
ਉੱਦਾਂ ਤੇ ਪਿੰਦਰ ਮੰਮੀ ਚੰਗੇ ਨੇ, ਬਸ ਉਹਨਾਂ ਦੀਆਂ ਇਹੋ ਆਦਤਾਂ ਨਹੀਂ ਚੰਗੀਆਂ ਲੱਗਦੀਆਂ ਜਿਹੜਾ ਕੁੜ ਕੁੜ ਕਰਦੇ ਰਹਿੰਦੇ ਨੇ।
ਆਹੋ, ਉਹ ਫਿਰ ਚੰਗੇ ਕਾਹਦੇ ਹੋਏ?
ਉਦਾਂ ਤੇ ਠੀਕ ਨੇ, ਜਦੋਂ ਜਦੋਂ ਕੋਈ ਆਉਂਦਾ ਉਦੋਂ ਹੀ ਕਰਦੇ ਨੇ, ਉਹ ਵੀ ਉਦੋਂ ਹੀ ਕਰਦੇ ਜਦੋਂ ਉਹਨਾਂ ਦੇ ਮੰਮੀ ਡੈਡੀ ਆਉਂਦੇ ਨੇ।
ਜਦੋਂ ਹਰ ਟਾਈਮ ਸਲਾਹ ਹੀ ਪੁੱਠੀ ਦੇਣੀ। ਤੇ ਨਵਦੀਪ ਉਹਨਾਂ ਹੋਰ ਕਿੱਥੇ ਜਾਣਾ ਦੱਸ? ਇਹੋ ਇਹੋ ਤੇ ਹੈ ਉਹਨਾਂ ਲਈ।
ਆਹੋ, ਗੱਲ ਤੇ ਸਹੀ ਹੈ। ਇਹੋ ਗੱਲ ਤੇ ਮੈਨੂੰ ਵੀ ਨੀ ਨਾ ਚੰਗੀ ਲੱਗਦੀ ਮੰਮੀ ਦੀ। ਮੈਂ ਬਥੇਰਾ ਮੰਮੀ ਨੂੰ ਆਨੀ ਵੀ ਨਾ ਏਦਾਂ ਕਰਿਆ ਕਰੋ।
ਹੁਣ ਇਹ ਕਿੰਨਾ ਕੁ ਜਾਣ ਡਏ ਨੇ ਉੱਥੇ? ਜਾਂ ਤੇ ਇਹ ਚੱਲ ਜਾਂਦੀ ਹੋਏ ਭਾਬੀ ਤੇ ਤਾਂ ਵੀ ਹੈ।
ਆਹੋ।
ਉਹਨੂੰ ਵੀ ਨਹੀਂ ਜਾਣ ਦੇਣਾ, ਉਹ ਵੀ ਨਾ ਆਉਣ, ਉਹ ਕਿੱਥੇ ਜਾਣ ਫਿਰ?
ਮੈਂ ਕੀ ਕਰਾਂ, ਉਹ ਤੇ ਮੈਨੂੰ ਬੋਲਣ ਨਹੀਂ ਦਿੰਦੇ ਹੈਗੇ ਤੇ।
ਸਗੋਂ ਮਾਸੜ ਕਹਿੰਦੇ ਸੀ ਵੀ ਤੁਸੀਂ ਵੀ ਆਇਓ ਕਿਸੇ ਦਿਨ।
ਪੁੱਛ ਲਿਓ ਮੰਮੀ ਨੂੰ, ਜਾਣ ਦੇਣਗੇ? ਆਹ ਮੇਰੇ ਪਿੰਡ ਤੇ ਮੈਨੂੰ ਜਾਣ ਨਹੀਂ ਦਿੰਦੇ ਤੇ ਉੱਥੇ ਜਾਣ ਦੇਣਗੇ ਤੁਹਾਨੂੰ?
ਉਹ ਮੰਮੀ ਨੂੰ ਤਾਂ ਪੁੱਛਣਾ ਵਾ। ਮੇਰੀ ਸੁਣ ਹਾਂ ਗੱਲ, ਕਿਸੇ ਦਿਨ ਕੱਢ ਕੇ ਟਾਈਮ ਨਾਲੇ ਤੇਰੇ ਪਿੰਡੋਂ ਹੋ ਕੇ ਆਈਏ ਤੇ ਨਾਲੇ ਆਉਂਦੇ ਜਾਂਦੇ ਇਹਨਾਂ ਕੋਲ ਵੀ ਹੋ ਜਾਈਏ। ਚੱਲ ਬੰਦਾ ਚੰਗਾ ਲੱਗਦਾ ਇਦਾਂ ਆਏ ਜਾਏ ਤੇ।
ਆਹੋ, ਚਲੋ ਕੋਈ ਗੱਲ ਨਹੀਂ, ਚੱਲ ਜਾਂਗੇ।
ਕਿੰਨੀਆਂ ਕੁ ਕਿਤੇ ਰਿਸ਼ਤੇਦਾਰੀਆਂ ਨੇ।
ਆਹੋ, ਇਹ ਤੇ ਗੱਲ ਹੈਗੀ ਆ।
ਅਗਲੇ ਨੇ ਵੀ ਹੁੰਦਾ ਵੀ ਚੱਲ ਆਉਣ ਸਾਡੇ ਕੋਲ। ਤੇ
ਕੋਈ ਨਹੀਂ, ਚੱਲ ਜਾਂਗੇ।
ਚੱਲ ਤੂੰ ਉਹ ਠੀਕ ਆ, ਬਾਕੀ ਤੇ ਕਰੀਂ ਚੰਗਾ ਇਹ ਵਾਲਾ। ਉਹਨੂੰ ਲੱਲੀ ਨਾਲ ਅਮਨ ਨੂੰ।
ਕੋਈ ਨਹੀਂ ਪੈਂਦੀ।
ਵੇਲੀ
ਉਹ ਨੀ ਜੇ ਕੱਖ ਵੀ ਕਰਦੀ ਹੈਗੀ, ਲੜਾਈ ਜੇ ਨਿਰੀ ਬਸ ਉਹ ਤੇ।
ਕਰੇਗੀ, ਕਰਨਾ ਕਿਉਂ ਨਹੀਂ ਆ?
ਲੜੀ ਜਾਣਾ ਉਹਨੇ ਕੁਝ ਨਹੀਂ ਕਰਨਾ। ਕਹਿ ਕੇ ਵੇਖ ਲਓ, ਬਸ ਕੱਲੇ ਫੁਲਕੇ ਲਾਉਣੇ ਆ, ਉਹਨੂੰ ਕਹੋ ਹਾਂ ਜਾਓ ਪਕਾਏ।
ਤੂੰ ਮੈਨੂੰ ਦੱਸੀ ਜਦੋਂ ਲਾਉਣੇ ਹੋਣਗੇ, ਮੈਂ ਕਵਾਂਗਾ ਉਹਨੂੰ। ਕਰੇਗੀ, ਕਰਨਾ ਕਿਉਂ ਨਹੀਂ ਆ? ਅੱਗੋਂ ਦਾਬਾ ਨਹੀਂ ਵੱਜਦਾ ਤੇਰੇ ਕੋਲ, ਤੂੰ ਵੱਡੀ ਆ ਉਹਨੂੰ।
ਮੰਮੀ ਵੇਖੋ ਹਾਂ ਉਹਨੂੰ ਸਹਿ ਦੇਣ ਵਾਲੇ।
ਇੱਕ ਤਾਂ ਸਾਰਾ ਸਿਆਪਾ ਮੰਮੀ ਦਾ ਵਾ।
ਚੰਗਾ ਪੁੱਤ, ਅਸੀਂ ਫਿਰ ਚੱਲਦੇ ਆਂ ਤੇ ਆਪਣਾ ਤੇ ਰੋਜ਼ ਦਾ ਧਿਆਨ ਰੱਖੀ ਹੈਂ।
ਕੋਈ ਨਹੀਂ ਡੈਡੀ ਜੀ।
ਨਹੀਂ ਨਹੀਂ, ਜਾਣਾ ਕਿਉਂ ਵਾ, ਰੋਟੀ ਮੈਂ ਕਹਿੰਦਾ ਵਾ ਨਾ ਉਹਨੂੰ ਆਪੇ ਬਣਾਉਂਦੀ ਰੋਟੀ।
ਨਹੀਂ ਪੁੱਤ, ਮੇਰੀ ਗੱਲ ਸੁਣ, ਰੋਟੀ ਨਹੀਂ ਖਾਣੀ, ਰੋਟੀ ਅਸੀਂ ਖਾ ਕੇ ਆਏ ਹਾਂ ਤੇ ਹੁਣ ਜਾ ਕੇ ਆਪਣਾ ਕੋਈ ਕੰਮ ਕਾਰ ਕਰ ਲਾਂਗੇ, ਤੈਨੂੰ ਪਤਾ ਘਰ ਕੋਈ ਹੈ ਨਹੀਂਗਾ।
ਨਹੀਂ ਚਲੋ ਖਾ ਲਓ ਦੋ ਦੋ, ਕੋਈ ਗੱਲ ਨਹੀਂ, ਕਹਿ ਦੇਣਾ ਮੈਂ ਬਣਾ ਲਈ
ਨਹੀਂ ਨਹੀਂ, ਚਾਹ ਪਾਣੀ ਪੀ ਲਿਆ ਵਾ, ਕੋਈ ਗੱਲ ਨਹੀਂ, ਕਿਹੜਾ ਜ਼ਿਆਦਾ ਦੂਰ ਜਾਣਾ ਵਾ, ਲਾਗੇ ਤੇ ਹੈ। ਤੇ ਚੱਲੀਏ ਆਪਾਂ ਫਿਰ?
ਹਾਂ ਚਲੋ।
ਤੇ ਕੋਈ ਗੱਲ ਨਹੀਂ ਹੈ, ਤੇ ਮਾਰਿਓ ਗੇੜਾ ਕਿਸੇ ਵੇਲੇ ਤੁਸੀਂ ਵੀ।
ਤੇ ਚੱਲ ਰਹਿਣ ਦੋ, ਪੈਸੇ ਰਹਿਣ ਦੋ।
ਉਹ ਚੱਲ ਕੋਈ ਗੱਲ ਨਹੀਂ, ਆ ਲਓ।
ਰਹਿਣ ਦੋ ਡੈਡੀ ਜੀ।
ਉਹ ਰੱਖ ਦੋ, ਕੋਈ ਗੱਲ ਨਹੀਂ। ਤੇ ਕੋਈ ਨਹੀਂ, ਫਿਰ ਆਉਂਦੇ ਆ ਕਿਸੇ ਵੇਲੇ ਕੱਪੜਾ ਲੀੜਾ ਲੈ ਕੇ ਹੈਂ।
ਚਲੋ ਫਿਰ।
ਠੀਕ ਆ।
ਉਹ ਤੂੰ ਠੀਕ ਕਹੀ ਜਾਂਦੀ ਆ ਡੈਡੀ, ਨਹੀਂ ਆਪਾਂ ਨਹੀਂ ਲੀੜਾ ਕੱਪੜਾ ਲੈਣਾ, ਇੰਨੀ ਖੇਚਲ ਥੋੜੀ ਪਾਉਣੀ ਆ ਤੁਹਾਨੂੰ ਆਪਾਂ।
ਨਾ ਪੁੱਤ, ਅਸੀਂ ਮਾਂ ਪਿਓ ਆ, ਸਾਡਾ ਫਰਜ਼ ਬਣਦਾ। ਨਾਲੇ ਇਹਨਾਂ ਟਾਈਮਾਂ ਤੇ ਨਹੀਂ ਦੇਣੇ ਤੇ ਦੇਣੇ ਕਦੋਂ ਆ? ਫਿਰ ਵੀ ਨਿੱਕੀ ਜਿਹੀ ਸਾਡੀ ਦੋਹਤੀ ਆ, ਅਸੀਂ ਸਾਰੇ ਟੱਬਰ ਦੇ ਕੱਪੜੇ ਲੈ ਕੇ ਆਵਾਂਗੇ, ਨਾਲੇ ਫਿਰ ਮੈਂ ਕੁੜੀ ਬਣਾ ਕੇ ਕੁਛ ਲੈ ਆਵਾਂਗੀ। ਤੇ ਹੁਣ ਜਿਹੜਾ ਲਿਆਂਦਾ ਨਾ ਬਣਾ ਕੇ, ਆਪ ਇਹਨੂੰ ਪਾ ਦਿਆ ਕਰੀਂ। ਇਹਦੀ ਆਦਤ ਇਦਾਂ ਦੀ ਆ, ਵਿਆਹ ਤੋਂ ਪਹਿਲਾਂ ਵੀ ਇਦਾਂ ਕਰਦੀ ਹੁੰਦੀ ਕਿ ਚੀਜ਼ ਨਹੀਂ ਫੜ ਕੇ ਖਾਂਦੀ ਹੁੰਦੀ।
ਨਹੀਂ ਨਹੀਂ ਮੰਮੀ, ਉਹ ਤੇ ਮੈਂ ਪਾ ਦੂੰਗਾ, ਪਰ ਰਹਿਣ ਦੋ, ਲੀੜੇ ਕੱਪੜੇ ਵਾਲਾ ਕੰਮ ਨਹੀਂ ਕਰਨਾ ਆਪਾਂ।
ਉਹ ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ, ਜਿੱਦਾਂ ਤੂੰ ਕਹੇਗਾ ਉਦਾਂ ਹੀ ਕਰ ਲਾਂਗੇ। ਹੋਰ ਦੱਸ। ਚਲੋ ਫਿਰ, ਚੰਗਾ ਪੁੱਤ।
ਠੀਕ ਆ ਡੈਡੀ ਜੀ।
ਹਾਂ, ਆਓ
ਚੰਗਾ ਪੁੱਤ।
ਮੈਂ ਕਹਿੰਦਾ ਰੋਟੀ ਖਾ ਜਾਂਦੇ ਤੁਸੀਂ ਤੇ।
ਫਿਰ।
ਚੰਗਾ ਮੇਰੀ ਧੀ, ਧਿਆਨ ਰੱਖੀ
ਬਸ ਹੁਣ ਜਾ ਕੇ ਕੋਈ ਕੰਮ ਕਾਰ ਕਰੀਏ ਆਪਣਾ, ਥੋੜਾ ਝੋਨਾ ਘਰ ਪਿਆ, ਚੌਲ ਚਾਲ ਛਡਾਉਣੇ ਆ, ਉਹ ਚੂਹੇ ਖਾਈ ਜਾਂਦੇ ਆ।
ਠੀਕ ਆ। ਠੀਕ ਆ, ਠੀਕ ਆ।
ਧਿਆਨ ਰੱਖੀ ਮੇਰੀ ਧੀ।
ਠੀਕ ਆ।
ਡੈਡੀ, ਮੈਂ ਤੇ ਕਹਿੰਦਾ ਰਹਿੰਦੇ ਤੁਸੀਂ ਤੇ।
ਨਹੀਂ ਪੁੱਤ, ਤੈਨੂੰ ਪਤਾ ਵਾ ਵੀ ਕੰਮ ਸਾਰੇ ਸਾਨੂੰ ਆਪੇ ਕਰਨੇ ਪੈਂਦੇ ਆ।
ਹੱਥ ਲਮਕਾਉਂਦੀ ਆਈ ਆ ਤੇ ਹੱਥ ਲਮਕਾਉਂਦੀ ਚੱਲੀ ਆ।
ਆਹੋ, ਪਰ ਰੋਟੀ ਤੋਂ ਬਿਨਾਂ ਤੁਸੀਂ ਜਾਣ ਦੇ।
ਕੋਈ ਗੱਲ ਨਹੀਂ।
ਮੈਨੂੰ ਤੇ ਲੱਗਦਾ ਕੁਛ ਦੇ ਕੇ ਵੀ ਨਹੀਂ ਚੱਲੀ।
ਨਾ ਪੁੱਤ, ਭੁੱਖ ਮਾਸਾ ਨਹੀਂ, ਜੇ ਭੁੱਖ ਹੁੰਦੀ ਨਾ।
ਮੱਝਾਂ ਨੂੰ ਨਾ ਪਾਣੀ ਧਾਣੀ ਵੀ ਅਸੀਂ ਆਪ ਹੀ ਡਾਉਣਾ ਵਾ ਜਾ ਕੇ, ਹੈਂ? ਤੇ ਫਿਰ ਤੈਨੂੰ ਪਤਾ ਵਾ ਕਿ ਬੂਹੇ ਬੰਦ ਕਰਕੇ ਆਏ ਆ ਤੇ ਜਾ ਕੇ ਵੇਖੀਏ ਮਾੜਾ ਮੋਟਾ ਕੰਮ ਕਰ ਤੇ ਧਿਆਨ ਰੱਖੀ ਇਹਨਾਂ ਦਾ ਦੋਵਾਂ ਮਾਵਾਂ ਧੀਆਂ ਦਾ, ਹੈਂ।
ਚਲੋ। ਕੋਈ ਨੀ, ਕੋਈ ਨਹੀਂ, ਕੋਈ ਨਹੀਂ।
ਆਹੋ, ਤੇ ਕੋਈ ਗੱਲ ਨਹੀਂ, ਫਿਰ ਅਸੀਂ ਚੱਲਦੇ ਆ।
ਹਾਂਜੀ, ਠੀਕ।
ਨਾਲੇ ਓਦਾਂ ਪੁੱਤ ਤੁਰਨ ਲੱਗਿਆ ਰੋਟੀ ਖਾ ਕੇ ਹੀ ਆਏ ਹਾਂ।
ਆ ਜਾ, ਬਾਹਰ ਹੀ ਆ ਜਾ।
ਵੇਖਾਂ ਭਲਾ ਇਹ ਤੇ ਨਹੀਂ ਕੁਝ ਦਿੰਦਾ ਉਹਨਾਂ ਨੂੰ। ਉਹ ਤੇ ਹੱਥ ਲਮਕਾਉਂਦੇ ਚੱਲ।
ਹਾਂ, ਤੂੰ ਕਿੱਧਰ?
ਕਿਉਂ ਵੀਰ, ਮੈਂ ਆ ਨਹੀਂ ਸਕਦੀ ਘੁੰਮਣ ਬਾਹਰ?
ਤੂੰ ਮੈਨੂੰ ਪਤਾ ਜਿਹੜਾ ਘੁੰਮਣ ਡਈ ਆ ਬਾਹਰ, ਇਹੋ ਵੇਖਣ ਡਈ ਹੋਣੀ ਆ ਵੀ ਕੀ ਦੇ ਕੇ ਗਏ ਆ ਉਹ।
ਲੈ ਆਹੋ, ਮੈਂ ਹੀ ਵੇਖਣ ਡਈ ਆ ਕੀ ਦੇ ਕੇ ਗਏ ਆ।
ਹੋਰ ਕੋਈ ਕੰਮ ਨਹੀਂ ਹੈਗਾ ਤੈਨੂੰ?
ਨਹੀਂ ਹੋਏਗਾ, ਮੈਨੂੰ ਮੰਮੀ ਨੇ ਕਿਹਾ ਵਾ।
ਮੰਮੀ ਦਾ ਤੇ ਕੰਮ ਹੀ ਇਹੋ ਆ।
ਹੱਥ ਲਮਕਾਉਂਦੇ ਹੀ ਚੱਲ ਗਏ ਤੇ ਹੱਥ ਲਮਕਾਉਂਦੇ ਹੀ ਆਏ ਸੀ।
ਰੁਪਈਆ 1000 ਦੇ ਕੇ ਗਏ ਈ ਉਹ ਕੁੜੀ ਨੂੰ।
ਹਜ਼ਾਰ ਦੇ ਕੇ, ਪਤਾ ਮੈਨੂੰ ਕਿੰਨੇ ਕ ਪੈਸੇ ਦੇ ਕੇ ਜਾਂਦੇ ਆ।
ਤੇ ਹੋਰ ਟਰੱਕ ਭਰ ਕੇ ਆ ਜਾਂਦੇ ਹੋ।
ਖਾਲੀ ਹੱਥ ਹੀ ਤੁਰੇ ਆਉਂਦੇ ਉਹ।
ਤੂੰ ਸਾਡੇ ਨਾਲ ਤੇ ਤੂੰ ਆਪਣਾ ਵੇਖੀ ਉਹ ਕਿੰਨੇ ਕੁ ਦਿੰਦੇ ਆ ਤੈਨੂੰ, ਕੀ ਕਰਦੇ ਆ।
ਕੀ ਵੇਖੀ ਆਪਣਾ?
ਆਹੋ, ਹੈਗੀ ਤੂੰ ਕੁੜੀ ਆ ਪਰ ਕੰਮ ਤੇਰੇ ਸਾਰੇ ਜਨਾਨੀਆਂ ਵਾਲੇ ਹੀ ਆ।
ਮੈਂ ਆਪਣਾ ਹੀ ਵੇਂਦੀ ਹੁੰਨੀ ਆ। ਕੋਈ ਗੱਲ ਨਹੀਂ, ਜਨਾਨੀਆਂ ਵਾਲੇ ਆ ਤੇ।
ਤੂੰ ਤੇ ਮੰਮੀ ਦਾ ਵੀ ਟੱਪ ਗਈ ਆ।
ਟੱਪ ਗਈ, ਮੈਨੂੰ ਮੰਮੀ ਨੇ ਕਿਹਾ ਤੇ ਮੈਂ ਉਹੀ ਕੰਮ ਕਰਨਾ ਜੋ ਮੈਨੂੰ ਮੰਮੀ ਕਹੂਗੀ।
ਕੋਈ ਨੀ, ਚੱਲ ਮੰਮੀ ਦੇ ਰਸਤੇ ਤੇ ਚੱਲ, ਤੂੰ ਵੀ ਪਛਤਾਏਂਗੀ।
ਪਛਤਾਏਂਗੀ, ਕੰਮ ਕਰ ਜਾ ਕੇ ਆਪਣਾ, 24 ਘੰਟੇ ਲੜਦਾ ਹੀ ਰਹਿੰਦਾ ਵਾ।
ਆਹੋ, ਦੱਸਦੀ ਮੰਮੀ ਨੂੰ, ਦੱਸਦੀ ਮੰਮੀ ਨੂੰ ਕੀ ਦੇ ਕੇ ਗਏ।
ਦੱਸੂਗੀ ਜਦੋਂ ਆਉਂਦੀ ਆ ਤੇ।
ਦੱਸਦੀ, ਦੱਸਦੀ।
ਬਹੁਤਾ ਚਲਾਕ ਬਣਦਾ ਆਪਣੇ ਆਪ ਚੋਂ।
ਰੁਕ ਜਾ, ਰੁਕ ਜਾ ਇੱਕ ਮਿੰਟ।
ਉਹ ਬੈਠੀ ਰਹਿ। ਹਾਂ।
ਇੱਥੇ ਤਾਰ ਦੋ ਮੈਨੂੰ, ਕੋਈ ਗੱਲ ਨਹੀਂ। ਹਾਂ, ਥੱਲੇ ਸੁੱਟਣਾ ਮੈਨੂੰ।